ਮਿੱਤਰੋ, ਦੋ ਹਜ਼ਾਰ ਚੌਦਾਂ ਮਾਡਲ ਇਨੋਵਾ ਗੱਡੀ ਲਿਆਂਦੀ ਹੈ ਤੁਹਾਡੇ ਵਾਸਤੇ, ਦੋ ਹਜ਼ਾਰ ਚੌਦਾਂ ਮਾਡਲ। ਇਹ ਭਾਜੀ ਕਹਿੰਦੇ ਚੱਲੀ ਵੀ ਲਗਭਗ, ਮੈਂ ਕਿਹਾ ਭਾਜੀ, ਬਾਨਵੇਂ ਹਜ਼ਾਰ?
ਹਾਂਜੀ, ਲੱਖ ਦੇ ਨੇੜੇ ਤੇੜੇ ਆ।
ਲੱਖ ਦੇ ਐਡ ਗੇੜੇ ਚੱਲੀ ਹੋਈ ਹੈ। ਤੇ ਉਹ ਤੋਂ ਬਾਅਦ ਧਰਮੇ ਨੰਬਰ ਵੀ ਗੱਡੀ ਦਾ ਬਾਨਵੇਂ ਬਾਨਵੇਂ ਆ, ਪੀ ਬੀ ਜ਼ੀਰੋ ਤਿੰਨ ਗੱਡੀ ਦਾ ਹਾਂ, ਤੇ ਉਹ ਤੋਂ ਬਾਅਦ ਉਰੇ ਆ ਆ ਵਿੱਚੋਂ ਕੰਡੀਸ਼ਨ ਦਿਖਾ ਗੱਡੀ ਦੀ ਬਾਈ ਹੈ, ਆ ਵਿੱਚੋਂ ਕੰਡੀਸ਼ਨ ਦਿਖਾ, ਸਕਰੀਨ ਸਕਰੂਨ ਲੱਗੀ ਹੋਈ ਆ ਯਾਰ, ਪੂਰੀ ਘੈਂਟ ਗੱਡੀ ਆ।
ਨੌਂ ਦੋ ਨੌਂ ਦੋ। ਲਾਏ ਲੱਗੇ ਆ।
ਅਲਾਏ ਗੱਡੀ ਨੂੰ ਲੱਗੇ ਹੋਏ ਆ ਧਰਮੇ, ਅਲਾਏ ਵੀ ਗੱਡੀ ਦੇ ਚੈੱਕ ਕਰਵਾ ਦੇ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣੀ ਹੈ ਭਾਜੀ, ਚੌਦਾਂ ਮਾਡਲ ਹੈ, ਨੰਬਰ ਪੰਜਾਬ ਦਾ, ਓਨਰ ਕਿਵੇਂ ਹੈ ਜੀ ਇਹ?
ਓਨਰ ਥਰਡ ਆ ਜੀ।
ਥਰਡ ਓਨਰ ਗੱਡੀ ਹੈ, ਜੀ ਫੋਰ ਗੱਡੀ ਹੈ ਨਾ?
ਹਾਂਜੀ।
ਭਾਜੀ, ਇਹਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਇਹ ਆਪਾਂ ਜੀ ਚਾਰ ਪੈਂਤੀ ਦੇ ਦੇਣੀ।
ਚਾਰ ਲੱਖ ਤੇ ਪੈਂਤੀ ਹਜ਼ਾਰ ਇਹ ਗੱਡੀ ਦਾ ਰੇਟ ਹੈ। ਹੁਣ ਜੇ ਕਿਸੇ ਸੱਜਣ ਨੇ ਇਹ ਗੱਡੀ ਖਰੀਦਣੀ ਹੈ ਨਾ, ਤੁਸੀਂ ਸੋਚਦੇ ਹੋਵੋਗੇ ਵੀ ਖੜੀ ਕਿੱਥੇ ਹੈ। ਇਹ ਮਿੱਤਰੋ ਬੜੇ ਪਿੰਡ ਦੇ ਵਿੱਚ ਖੜੀ ਹੈ, ਬੜਾ ਪਿੰਡ ਗਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦਾ ਹੈ। ਤੇਜਿੰਦਰ ਭਾਜੀ ਦੇ ਸ਼ੋਰੂਮ ਤੇ ਗੱਡੀ ਖੜੀ ਹੈ। ਜੇ ਕੋਈ ਸੱਜਣ ਐਂ ਸੋਚਦਾ ਬਾਈ ਯਾਰ ਸੀਜ਼ਨ ਵਿਆਹਾਂ ਦਾ ਸ਼ੁਰੂ ਹੋ ਗਿਆ, ਬਰਾਤਾਂ ਲਾਉਣੀਆਂ ਨੇ, ਇੰਨੇ ਕੁ ਤਾਂ ਨਾ ਇਹ ਤੁਹਾਡੇ ਨਾਲ ਦੋ ਮਹੀਨਿਆਂ ਦੇ ਵਿੱਚ ਵਿੱਚ ਕਮਾ ਦੂ। ਫਟਾਫਟ ਨੰਬਰ ਸਕਰੀਨ ਤੇ ਚਲਾਤਾ, ਸੰਪਰਕ ਕਰ ਲਓ ਤੇਜਿੰਦਰ ਭਾਜੀ ਨਾਲ। ਇਨੋਵਾ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਹੈ, ਰੇਟ ਚਾਰ ਲੱਖ ਤੇ ਪੈਂਤੀ ਹਜ਼ਾਰ ਹੀ ਹੈ। ਕਰੋ ਸੰਪਰਕ, ਦਸ ਹਜ਼ਾਰ ਡਿਸਕਾਊਂਟ ਕਰਾ ਦਾਂਗੇ ਜੇ ਵੀਡੀਓ ਪੰਦਰਾਂ ਵੀਹ ਸੱਜਣਾਂ ਨੂੰ ਸ਼ੇਅਰ ਕਰਕੇ ਆਉਂਗੇ। ਆਜੋ ਕਰਾਂ ਫਟਾਫਟ।